ਇਸ ਵੇਲੇ ਦੀ ਵੱਡੀ ਖਬਰ ਪਿੰਡ ਦੱਦਾਹੂਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਬੀਤੀ ਰਾਤ ਸਿਲੰਡਰ ਫਟਣ ਨਾਲ ਇੱਕ ਚਾਹ ਵਾਲਾ ਹੋਟਲ ਸੜ ਕੇ ਸੁਆਹ ਹੋ ਗਿਆ। ਮੌਕੇ ਤੇ ਮਿਲੀ ਜਾਣਕਾਰੀ ਅਨੁਸਾਰ ਇਸ ਹੋਟਲ ਦਾ ਮਾਲਕ ਪਿਆਰਾ ਸਿੰਘ ਹੈ ਅਤੇ ਰਾਤ ਵੇਲੇ ਹੋਟਲ ਵਿੱਚ ਮੌਜੂਦ ਬਜ਼ੁਰਗ ਬਲਵੀਰ ਚੰਦ ਨੂੰ ਗੰਭੀਰ ਰੂਪ ਵਿੱਚ ਜ਼ਖਮੀ ਹੋਣ ਕਰਕੇ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਮਹਿਲ ਕਲਾਂ ਤੋਂ ਜਗਜੀਤ ਸਿੰਘ ਕੁਤਬਾ ਦੀ ਖਾਸ ਰਿਪੋਰਟ।
ਦਾ ਇੱਕ
ਆ ਜਾ ਹੈਗਾ ਆ ਦੇ ਮਾੜਾ ਜਿਹਾ ਤਾਂ ਬਾਈ ਬੜੀ ਬਣਾਈ ਯਾਰ। ਆਹ ਕਈ ਵਾਰੀ ਤੈਨੂੰ ਪਤਾ ਹਨਾ ਕੋਈ ਗਲਤ ਕੰਮ ਹੋ ਜਾਂਦਾ।
ਬਈ ਪਾਈ ਹੱਥ ਮੜਾ ਆ ਨਹੀਂ
ਬੜੀ ਬਣਾਈ। ਚੱਲ ਚੱਲ ਇੱਧਰ ਬਾਤ ਇੱਧਰ ਪਾਪਾ ਨੇ
ਭਾਈ ਦਾ ਗੈਸ ਗੂਸ ਨਾ ਹੋਵੇ ਗੈਸ ਗੂਸ ਤਾਂ ਨਹੀਂ ਬਾਬਾ, ਗੈਸ ਗੂਸ ਨਾ ਹੋਵੇ ਭਾਵੇਂ ਕੋਈ
ਅਬਾ ਕਿਵੇਂ ਫੜ ਗਿਆ ਇਹ ਹੈ? ਇਹਨੂੰ ਲਾਈ ਮਾੜਾ ਜਿਹਾ ਲਾ ਲਾਉਣਾ
ਇੱਧਰ ਸਾਈਡ ਹੋਰ ਤਾਂ ਨਹੀਂ ਹੈਗਾ ਅੰਦਰ।
ਇਹ ਬੰਦ ਬਾਹਰ ਰਹਿਣ ਦੇ ਵੀਡੀਓ
ਅੰਦਰ ਤਾਂ ਨਹੀਂ ਹੈਗਾ ਕੋਈ ਅੰਦਰ ਹੈ? ਇਹਨੂੰ ਫੜੀ, ਮੈਂ ਅੰਦਰ ਦੇਖ ਕੇ ਆਉਣਾ, ਕਈ ਵਾਰੀ ਕੋਈ ਬੰਦਾ ਨਾ ਹੋਵੇ। ਰਾਜੀ ਲਾਈ ਬਾਈ ਤੇ
ਆ ਬਾਈ ਯਾਰ ਮੜੀ।
ਠੀਕ ਹੈ ਬਾਬਾ,
ਬਚ ਗਿਆ, ਬਚ ਗਿਆ, ਹੈ ਨਹੀਂ ਕੋਈ ਅੰਦਰ।
ਯਾਰ ਸਾਰਾ ਮੱਚ ਗਿਆ ਮੈਂ।
ਮੈਂ ਭੈਣ ਤੈਨੂੰ ਪਹਿਲਾਂ ਕਿਹਾ ਮੈਂ ਸਿਲੰਡਰ ਹੋਊ ਅੰਦਰ ਕਾ
ਉਹ ਸਿਲੰਡਰ ਮੈਨੂੰ ਕੀ ਪਤਾ ਵੀ ਸਿਲੰਡਰ ਹੋਗਾ ਯਾਰ, ਮਾਰਤੇ ਸੀ ਸਾਰੀ।
ਬਚ ਗਿਆ, ਬਚ ਗਿਆ।
ਇੱਥੇ ਤੂੰ ਆਇਆ ਕੱਕ ਜਾਈ ਵੀਰੇ।
ਚੱਲਦੇ
ਗੱਡੀ ਗਾਂਹ ਕਰ ਦੇ, ਇੱਥੇ ਬਹਿ ਜਾ ਬਾਬਾ, ਇੱਥੇ ਬਹਿ ਜਾ ਬਾਬਾ।
ਬਾਈ
ਬਾਬੇ ਦੇ ਪੈਗ ਲੱਗੇ ਲੱਗਦੇ ਆ ਹਨਾ।
ਪੈਗ ਲੱਗਿਆ ਬਾਬਾ?
ਨਹੀਂ ਨਹੀਂ ਨਹੀਂ, ਹੋ ਗਿਆ
ਨਾ ਨਾ
ਇਹਨੇ ਬਾਬਾ ਕਿਵੇਂ ਲੱਗੀ ਆ?
ਵਧੀਆ।
ਲੱਗੀ ਕਿਵੇਂ ਅੱਗ?
ਆ ਫੋਨ ਕਿਹਦਾ ਵੀਰੇ?
ਲੈ ਫੜੀ ਆ, ਫੜ ਫੋਨ ਆਪਦਾ।
ਉਹ ਪਤਾ ਨਹੀਂ ਆ,
ਤੂੰ ਭੈਣੇ ਅੰਦਰ ਗਿਆ ਗੇੜਾ ਦੇਣ
ਉਹ ਮੈਂ ਜਾਂਦਾ ਸੀ ਕੋਲੇ ਯਾਰ ਵੀ ਅੰਦਰ ਬੰਦਾ ਨਾ ਹੋਵੇ ਕੋਈ। ਸੰਦੀਪ ਬਾਪੂ ਠੀਕ ਆ ਤੂੰ?
ਹੈਲੋ,
ਤੂੰ ਠੀਕ ਆ?
ਓਏ ਆ ਜਾ।
ਮੈਂ ਠੀਕ ਹਾਂ, ਮੈਂ ਠੀਕ ਹਾਂ।
ਹੈਂ, ਕਿਵੇਂ ਲੱਗੀ ਅੱਗ?
ਪਤਾ ਨਹੀਂ ਆ, ਓਏ ਮੈਨੂੰ ਕੋਈ ਨਹੀਂ ਪਤਾ,
ਹੈਂ ਉਹ ਬਾਪੂ ਲੱਗੀ ਕਿਵੇਂ ਆ? ਅੰਦਰ ਮਰ ਜਾਂਦਾ ਉੱਥੇ। ਆ ਦੇਖ ਲੈ ਸਿਲੰਡਰ ਫਟਿਆਗਾ ਹੁਣ।
ਮੈਨੂੰ ਕੋਈ ਨਹੀਂ ਪਤਾ।
ਲੱਕੜ ਦੀ ਇੱਧਰ
ਆ ਇੱਧਰ ਕਰ ਦੇ ਮਾੜੀ ਲੱਕੜ ਜਿਹਾ। ਲੱਗੀ ਕਿਵੇਂ ਆ ਬਾਪੂ ਇਹ? ਸੰਦੀਪ ਸਿਲੰਡਰ ਫਟ ਗਿਆ ਹੀ ਪਤਾ ਤੈਨੂੰ?
ਓਏ ਹੋ ਤੇ ਆਉਂਦੇ ਸੀ ਤਾਂ ਉਹ ਤੂੰ ਤਾਂ ਤੂੰ ਤਾਂ ਬਚ ਗਿਆ।
ਹੋਰ ਇਹਦਾ ਕੱਢਿਆ ਸੀ, ਉਹ ਉੱਥੋਂ ਆ ਕੇ ਕੱਢਿਆ ਬਈ ਤਾਂ
ਥੋੜੀ ਛੱਡਿਆ ਭੈਣ ਚੋਦ ਦਹਿਲ ਪਾਤੀ। ਉੱਥੋਂ ਕੱਢਿਆ ਸੀ, ਉਹ ਫਸਿਆ ਪਿਆ ਸੀ ਉੱਥੇ,
ਪਤਾ ਮੈਨੂੰ ਬਚਾ ਲਿਆ,
ਚੱਲ ਕੋਈ ਨਾ, ਹੁਣ ਬਚ ਗਿਆ ਤੂੰ।
ਬਚ ਗਿਆ ਹੁਣ।
ਬਚ ਗਿਆ।
ਗੱਲ ਕੀ ਹੋਈ ਆ ਬਾਪੂ ਇਹ ਦੱਸ।
ਇਹਨੂੰ ਅੱਗ ਉੱਗ ਭਜਾਉਣ ਲੱਗੇ ਭਾਵੇਂ ਇੱਥੇ ਸਾਰਿਆਂ ਨੂੰ ਲੱਗ ਜੂ ਆਹ ਤਾਂ ਅੱਗ।
ਬਾ ਮੈਨੂੰ ਨਹੀਂ ਪਤਾ ਕੀ ਹੋਇਆ ਕੀ।
ਉਹ ਫਾਇਰ ਬ੍ਰਿਗੇਡ ਨੂੰ ਕਰਾਂ ਫੋਨ, ਹੋਰਾਂ ਦੇ
ਕਰ ਫਿਰ ਗੰਗੋਰਾ ਵਾਲਾ ਹੈਗਾ, ਉਹਨੂੰ ਕਰ ਫੋਨ ਮਾੜਿਆ।
ਉਹ ਉਹ ਬਈ ਉਹ ਲੈਂਦੇ ਹੁੰਦੇ ਪੈਸੇ ਪੂਸੇ ਲੈਂਦੇ ਹੁੰਦੇ ਉਹ ਕਿ ਨਹੀਂ?
ਕਈ ਵਾਰੀ ਅੱਗ ਕਾ ਨਹੀਂ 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 ਸਰਕਾਰੀ ਆ ਉਹ,
ਵੀਰੇ। ਸਰਕਾਰੀ ਕੰਮ ਹੈ ਇਹ ਕਿਹੜਾ
ਸਰਕਾਰੀ ਹੈ ਇਹ ਵੀ ਨਹਿਰ ਤੇ ਆ ਗਏ ਵੀ।
ਉਹ ਸਰਕਾਰੀ ਆ, ਨਹਿਰ ਤੇ ਸਰਕਾਰੀ ਆ ਇਹ। ਭੈਣ ਚੋ ਬਾਬੇ ਸਿਲੰਡਰ ਫਟ ਗਿਆ, ਮਰ ਜਾਣਾ ਹੀ ਪੰਮੇ ਸਾਰਿਆਂ ਨੇ ਆਪਾਂ ਉੱਥੇ ਜੇ ਕਿਤੇ ਮਾੜਿਆ ਲਵੇ ਹੋਰ।
ਮੈਂ ਤਾਂ ਤੈਨੂੰ ਭਾਵੇਂ ਨਾ ਕਹੀ ਗਿਆ ਮੈਂ ਸਿਲੰਡਰ ਹੋਊ ਅੰਦਰ
ਉਹ ਮੈਂ ਕਿਹਾ ਕੋਈ ਬੰਦਾ ਨਾ ਹੋਵੇ ਅੰਦਰ, ਮੈਂ ਤਾਂ ਤਾਂ ਉਹ ਕਰਦਾ ਸੀ।
ਬਾਬੇ, ਜੇ ਨਾ ਹੋ ਜਾ ਬਾਬਾ ਤਾਂ ਗਿਆ ਸੀਗਾ।
ਇਹਦਾ ਮਰ ਜਾਣਾ ਸੀ ਇਹਨੂੰ ਤਾਂ।
ਹੋਰ ਇਹ ਤਾਂ ਹੋਰ ਅੱਗ ਦੇ ਅੱਗ ਲੱਗੀ ਹੈਗੀ।
ਅਸੀਂ ਤਾਂ ਦੁਕਾਨ ਤੋਂ ਅੱਗ ਦੇਖੀ ਆ ਉਹ ਤੋਂ ਸੰਦੀਪ ਤਾਂ ਭੱਜਿਆ ਆਇਆ ਉਹ ਉੱਥੋਂ।
ਕੱਲਾ ਹੀ ਸੀਗਾ। ਨਹੀਂ ਸੀਗਾ ਕੱਲਾ।
ਇਹ ਹਲੇ ਕਹਿੰਦਾ ਦਰਖਤ ਨੂੰ ਲੱਗ ਗਈ, ਮੈਂ ਕਿਹਾ ਨਹੀਂ, ਢਾਬੇ ਨੂੰ ਅੱਗ ਲੱਗ ਗਈ ਉਹਨਾਂ ਦੇ ਨੂੰ।
ਇੱਕ ਬੰਦਾ ਸੀਗਾ ਅੰਦਰ ਹੈਗਾ ਸੀ ਕੋਈ ਹੋਰ?
ਮੈਂ ਇਕੱਲੇ ਹੀ।
ਅੱਛਾ, ਤੂੰ ਇਕੱਲਾ ਹੀ ਸੀਗਾ।
ਕੱਲਾ ਹੀ ਸੀਗਾ ਤਾਂ ਅੰਦਰ।
ਚਲ ਕੋਈ ਨਹੀਂ, ਇਹ ਹੋਰ ਨਵਾਂ ਆ ਜਾਊਗਾ, ਕੋਈ ਨਹੀਂ, ਘਬਰਾ ਨਾ, ਜਾਨ ਬਚ ਗਈ, ਸਭ ਕੁਝ ਸਹੀ ਹੋ ਗਿਆ।
ਬਾਪੂ ਬਾਪੂ ਮੇਰੀ ਗੱਲ ਹੁਣ ਲੱਗੀ ਕਿਵੇਂ ਅੱਗ, ਐ ਤਾਂ ਦੱਸ ਦੇ, ਕਾਹਦੇ ਨਾਲ ਲੱਗ ਗਈ ਅੱਗ?
ਤੇ ਤੇਰੇ ਘਰੇ ਕੋਈ ਹੈਗਾ? ਫੋਨ ਇਹਨਾਂ ਦੇ ਘਰੇ ਫੋਨ ਫਾਨ ਕਰਦੇ ਨੇ, ਕੋਈ ਆ ਜਾਊਗਾ।
ਕਰੇ ਕਰਤਾ ਰੌਲੇ ਕੀਤਾ
ਕਰਤਾ ਫੋਨ ਘਰੇ? ਚਲ ਆ ਜਾਂਦੇ।
ਹੈਂ, ਦੇਖ ਕੇ ਭੱਜ ਗਏ।
ਆਦਾ ਮਸੀ ਮਚ ਇੱਥੇ ਕੋਈ ਨਹੀਂ ਸ਼ੰਕਲਾ, ਅਸੀਂ ਆ ਕੇ ਦੇਖਿਆ ਉਥੋਂ ਅੱਗ ਚੋਂ ਕੱਢਿਆ, ਇਹ ਤਾਂ ਮਰ ਗਿਆ ਸੀਗਾ।
ਕੱਢਿਆ ਆ ਗਿਆ ਬਾਈ ਨੂੰ ਤਾਂ ਬਾਅਦ ਚੋਂ ਸਿਲੰਡਰ ਫਟ ਗਿਆ ਨਾਲ ਹੀ।
ਸਿਲੰਡਰ ਫਟ ਗਿਆ, ਪੜਾਕਾ ਪੈ ਗਿਆ। ਸੁਣਿਆ ਤੁਹਾਨੂੰ ਉੱਥੇ?
ਉਹਦਾ
ਉਹ ਯਾਰ ਇਹਦਾ ਵਿੱਚੋਂ ਕੱਢ ਕੇ ਲੈ ਕੇ ਆਂਦਾ।
ਫੋਨ ਕੀਤਾ ਭਾਈ ਇਹਨਾਂ ਦੇ ਘਰੇ?
ਉਹ ਯਾਰ ਅਸੀਂ ਕੱਢ ਕੇ ਲੈ ਕੇ ਆਏ ਵਿੱਚੋਂ ਉੱਥੇ।
ਪੈਰ
ਕੋਈ ਗੱਲ ਨਹੀਂ।
ਹਾਕਾ ਵਿਚਾਰਾ ਕਿੱਥੇ ਸੁਣਦਾ ਗਾ, ਹਾਕਾ ਤਾਂ ਵਿੱਚੋਂ ਕੱਢ ਕੇ ਲੈ ਕੇ ਆਂਦਾਗਾ।
ਉਹ ਯਾਰ ਇਹਨੂੰ ਮੈਂ ਕਹਿੰਦਾ ਲੈ ਯਾਰ ਜਿਹਨੂੰ ਲੱਗ ਗਿਆ ਹਜੇ ਯਾਰ ਭੈਣ ਕੋਲਗੇਟ ਲਿਆ ਕੇ ਲਾ ਦੋ।
ਆ ਪੈਰ ਉਹ ਮਾੜਾ।
ਕੀ ਗੱਲ ਗੱਲ ਕੀ ਹੋਈ ਵੀਰੇ?
ਓਏ ਆ ਦੇ, ਓਏ ਆ ਦੇਖ ਯਾਰ ਬਾਈ।
ਗੱਲ ਕੀ ਹੋਈ ਬਾਈ?
ਓਏ ਹੋਏ ਹੋਏ, ਪਤਾ ਨਹੀਂ ਯਾਰ, ਅਸੀਂ ਤਾਂ ਆਪ ਦੁਕਾਨ ਤੋਂ ਆਏ ਸੀ, ਅਸੀਂ ਤਾਂ ਖੜੇ ਸੀਗੇ ਉਹਦਾ ਬਾਈ।
ਸਿਲੰਡਰ ਹੀ ਛੱਡਿਆ ਸਿਲੰਡਰ ਫਟਿਆ ਹਨਾ ਉਰੇ।
ਬਾਈ ਬੂਈ ਕਾ ਕਿਤੇ ਡਾਕਟਰ ਡਾਕਟਰ ਕੋ ਮਾੜੇ ਵੱਟ ਲੈ ਜਾਓ। ਹੈਂ,
ਉਹ ਯਾਰ ਅਸੀਂ ਤਾਂ ਅੰਦਰੋਂ ਕੱਢਿਆ, ਸਾਰੀ ਝੋਪੜੀ ਚੋਂ ਕਿੱਥੇ ਦੇਖ ਕੇ। ਲੈ ਪੰਮੇ ਦੱਸੀ ਯਾਰ ਉਹਨੂੰ।
ਇਹ ਹੋਰ ਉੱਥੇ ਲੈ ਕੇ ਆਇਆ ਸੀ ਯਾਰ।
ਯਾਰ ਅਸੀਂ ਖਿੱਚ ਕੇ ਲੈ ਕੇ ਆਏ ਆ।